ਇਹ ਨੈਣ ਤਾਂ ਬੜੇ ਅਵੱਲੇ ਨੇ, ਕਦੇ ਰੋਂਦੇ ਤੇ ਕਦੇ ਹੱਸਦੇ ਨੇ। ਇਹ ਨੀਵੀਂ ਪਾਈ ਰੱਖਦੇ ਨੇ, ਕਦੇ ਤੀਰ ਨਿਸ਼ਾਨੇ ਕੱਸਦੇ ਨੇ। ਜਦੋਂ ਚਾਰ ਕਿਤੇ ਇਹ ਹੋ ਜਾਂਦੇ, ਫਿਰ ਉਦੋਂ ਸੁਪਨੇ ਤੱਕਦੇ ਨੇ। ਇਹ ਵੀ ਕਰਾਮਾਤ ਹੈ ਨੈਣਾਂ ਦੀ, ਨਾ ਭੇਦ ਦਿਲਾਂ ਦੇ ਦੱਸਦੇ ਨੇ। ਉਹਦੇ ਨਖਰੇ ਅਦਾਵਾਂ ਬਦਲ ਦਿੰਦੇ, ਉਹਦੇ ਨਖਰੇ ਅਦਾਵਾਂ ਬਦਲ ਦਿੰਦੇ, ਜਿਹਦੇ ਦਿਲ ਵਿੱਚ ਜਾ ਵੱਸਦੇ ਨੇ। ਜੇ ਵਿਗੜ ਜਾਵੇ ਕਿਤੇ ਨੈਣਾਂ ਦੀ, ਫਿਰ ਸੱਜ 'ਚ ਪਾ ਕੇ ਛੱਟਦੇ ਨੇ। ਉਹ ਮਾਫ਼ੀ ਜੋਗਾ ਨਹੀਂ ਰਹਿੰਦਾ, ਉਹ ਮਾਫ਼ੀ ਜੋਗਾ ਨਹੀਂ ਰਹਿੰਦਾ, ਜਿਹਨੂੰ ਗੌਰ ਨਾਲ ਇਹ ਤੱਕਦੇ ਨੇ। ਗਲਤ ਫਹਿਮੀਆਂ ਵਿੱਚ ਜੇ ਆ ਜਾਵਣ, ਪਲ ਛਿਨ ਵਿੱਚ ਪਾਸਾ ਵੱਟਦੇ ਨੇ। ਨੈਣਾਂ ਦੇ ਖਪਾਏ ਲੋਕਾਂ ਤੋਂ, ਨੈਣਾਂ ਦੇ ਖਪਾਏ ਲੋਕਾਂ ਤੋਂ ਕਿਤੋਂ ਨਾ ਖੱਟੀ ਖੱਟਦੇ ਨੇ। ਗੁੱਸੇ ਵਿੱਚ ਕਿਧਰੇ ਆ ਜਾਵਣ, ਫਿਰ ਬਿਨਾਂ ਬਾਲਣੋਂ ਭਖਦੇ ਨੇ। ਸਭ ਦੀਪ ਜਗਾਉਣੇ ਭੁੱਲ ਜਾਵਣ, ਸਭ ਦੀਪ ਜਗਾਉਣੇ ਭੁੱਲ ਜਾਵਣ, ਜਦੋਂ ਮੌਲਾ ਮੌਲਾ ਰਟਦੇ ਨੇ। ਜੇ ਸੱਜਣ ਰਾਜ਼ੀ ਹੋ ਜਾਵਣ, ਜੇ ਸੱਜਣ ਰਾਜ਼ੀ ਹੋ ਜਾਵਣ, ਫਿਰ ਕੱਖ ਦੇ ਹੋ ਵੀ ਲੱਖ ਦੇ ਨੇ, ਫਿਰ ਕੱਖ ਦੇ ਹੋ ਵੀ ਲੱਖ ਦੇ ਨੇ।